ਹੋ ਜੱਗ ਵਿੱਚ ਆਇਆ ਨਾਮ ਦੇ ਧਿਆਉਣ ਨੂੰ, ਬੰਦਿਆ ਨਕਾਰਿਆ ਤੂੰ ਬੰਦਿਆ ਨਕਾਰਿਆ। ਭੁੱਲ ਗਿਆ ਰੱਬ ਜ਼ਿੰਦਗੀ ਦੇ ਰੌਣ ਨੂੰ, ਫਿਰੇ ਹੰਕਾਰਿਆ ਤੂੰ ਫਿਰੇ ਹੰਕਾਰਿਆ। ਦੁਨੀਆ ਤੇ ਉਸ ਦਾ ਹੁਕਮ ਚੱਲਦਾ, ਜੋ ਬੰਦੇ ਨੂੰ ਘੱਲਦਾ, ਜੋ ਬੰਦੇ ਨੂੰ ਘੱਲਦਾ। ਦੁਨੀਆ ਤੇ ਮੇਲਾ ਬੰਦੇ ਘੜੀ ਪਲ ਦਾ, ਕੋਈ ਪਤਾ ਨਹੀਂ ਚੱਲਦਾ। ਦੁਨੀਆ ਤੇ ਮੇਲਾ ਬੰਦੇ ਘੜੀ ਪਲ ਦਾ, ਕੋਈ ਪਤਾ ਨਹੀਂ ਚੱਲਦਾ। ਵੱਡੇ ਵੱਡੇ ਹੋ ਗਏ ਦੁਨੀਆ ਤੋਂ ਦੂਰ ਗਏ, ਬਣੀ ਆਵਾਜਾਈ ਆ। ਪਾਣੀ 'ਚ ਪਤਾਸੇ ਵਾਂਗਰਾਂ ਉਹ ਘੁਲ ਗਏ, ਟਲਦੀ ਨਾ ਭਾਵੀਆ। ਜਿਹੜਾ ਬਾਲੇ ਰਾਜੇ ਨੂੰ ਪਤਾਲ ਘੱਲਦਾ, ਮਿੰਟਾਂ ਵਿੱਚ ਛਾਲਦਾ, ਉਹ ਮਿੰਟਾਂ ਵਿੱਚ ਛਾਲਦਾ। ਦੁਨੀਆ ਤੇ ਮੇਲਾ ਬੰਦੇ ਘੜੀ ਪਲ ਦਾ, ਕੋਈ ਪਤਾ ਨਹੀਂ ਚੱਲਦਾ, ਕੋਈ ਪਤਾ ਨਹੀਂ ਚੱਲਦਾ। ਹੋ ਬਣੀ ਪੰਜ ਤੱਤਾਂ ਦੀ ਬਣਤ ਤੇਰੀ ਆ, ਹਾਂ ਬਣਤ ਤੇਰੀ ਆ, ਫਿਰਦਾ ਤੂੰ ਫੁੱਲਿਆ। ਭੰਨ ਦਿੰਦੀ ਧੌਣ ਮੌਤ ਦੀ ਪੰਸੇਰੀ ਆ, ਵੇ ਲੱਦੀ ਦਿਆ ਦੁੱਲਿਆ, ਵੇ ਲੱਦੀ ਦਿਆ ਦੁੱਲਿਆ। ਢਲ ਜੇਗਾ ਅੱਗ 'ਚ ਜਿਉਂ ਲੋਹਾ ਟਲਦਾ, ਤੂੰ ਬਣੇਗਾ ਚਾਲੇ ਦਾ ਵੀ ਤੂੰ ਬਣੇਗਾ ਚਾਲੇ ਦਾ। ਦੁਨੀਆ ਤੇ ਮੇਲਾ ਬੰਦੇ ਘੜੀ ਪਲ ਦਾ, ਕੋਈ ਪਤਾ ਨਹੀਂ ਚੱਲਦਾ ਵੀ ਕੋਈ ਪਤਾ ਨਹੀਂ ਚੱਲਦਾ। ਬੱਕਰੇ ਨੇ ਮੈਂ ਆਖਿਆ ਜਬਾਨ ਚੋਂ,ਵਢਤਾ ਕਸਾਈ ਨੇ ਜੀ, ਵੱਢਤਾ ਕਸਾਈ ਨੇ। ਖੱਟ ਲੈ ਕੋਈ ਨੇਕੀ ਬੰਦਿਆ ਜਹਾਨ ਚੋਂ, ਸਮਝ ਮੌਤ ਆਈ ਏ, ਸਮਝ ਮੌਤ ਆਈ ਏ। ਸੁੱਕ ਜਾਣਾ ਮੁੱਢ ਜ਼ਿੰਦਗੀ ਦੀ ਵੇਲ ਦਾ, ਨਾਸ ਹੋ ਜੂ ਫਲ ਦਾ ਵੀ ਨਾਸ ਹੋ ਜੂ ਫਲ ਦਾ। ਦੁਨੀਆ ਤੇ ਮੇਲਾ ਬੰਦੇ ਘੜੀ ਪਲ ਦਾ, ਕੋਈ ਪਤਾ ਨਹੀਂ ਚੱਲਦਾ, ਕੋਈ ਪਤਾ ਨਹੀਂ ਚੱਲਦਾ। ਖੰਡੇ ਨਾਲੋਂ ਤਿੱਖੀ ਆ ਤੇ ਵਾਲੋਂ ਨਿੱਕੀ ਆ, ਲੰਘਾਉਣਾ ਵਿੱਚੋਂ ਗਲੀ ਦੇ, ਲੰਘਾਉਣਾ ਵਿੱਚੋਂ ਗਲੀ ਦੇ। ਕੌਡੇ ਕੋਲੋਂ ਜਾਂਚ ਜਮਦੂਤਾਂ ਸਿੱਖੀ ਆ, ਸੁਣੇ ਪਾਪੀ ਤਲੀ ਦੇ, ਮੈਂ ਸੁਣੇ ਪਾਪੀ ਤਲੀ ਦੇ। ਸਿਰ ਜਮਦੂਤਾਂ ਵਾਲਾ ਡੰਡਾ ਚਾਲੇ ਦਾ, ਉਧੇੜੂ ਮਾਸ ਖਾਲੇ ਦਾ, ਉਧੇੜੂ ਮਾਸ ਖਾਲੇ ਦਾ। ਦੁਨੀਆ ਤੇ ਮੇਲਾ ਬੰਦੇ ਘੜੀ ਪਲ ਦਾ, ਕੋਈ ਪਤਾ ਨਹੀਂ ਚੱਲਦਾ, ਕੋਈ ਪਤਾ ਨਹੀਂ ਚੱਲਦਾ।
ਹੋ ਸਾਂਭ ਸਾਂਭ ਜਿਹੜੇ ਰੱਖੀਦਾ ਸਰੀਰ ਨੂੰ, ਤੂੰ ਰੱਖੀਦਾ ਸਰੀਰ ਨੂੰ, ਇਹ ਕਿਸੇ ਕੰਮ ਆਉਣਾ ਨਾ। ਮੌਤ ਦੀ ਕਲਾੜੀ ਕੱਢ ਦੂ ਪਨੀਰ ਨੂੰ, ਵੇ ਕਿਸੇ ਨੇ ਛਡਾਉਣਾ ਨਾ। ਮੁੱਕ ਜਾਣਾ ਪੈਂਡਾ ਜ਼ਿੰਦਗੀ ਦੀ ਵੇਲ ਦਾ, ਆਣ ਜਾਣ ਕੱਲ ਦਾ ਵੀ ਆਣ ਜਾਣ ਕੱਲ ਦਾ। ਦੁਨੀਆ ਤੇ ਮੇਲਾ ਬੰਦੇ ਘੜੀ ਪਲ ਦਾ, ਕੋਈ ਪਤਾ ਨਹੀਂ ਚੱਲਦਾ, ਕੋਈ ਪਤਾ ਨਹੀਂ ਚੱਲਦਾ। ਸੌਖਾ ਨਹੀਂ ਤੂੰ ਬੰਦਿਆ ਜੰਮਣਾ ਤੇ ਮਰਨਾ, ਦਿਲ 'ਚ ਵਿਚਾਰ ਲੈ, ਦਿਲ 'ਚ ਵਿਚਾਰ ਲੈ। ਸੌਖਾ ਨਹੀਂ ਬੰਦਿਆ ਜੰਮਣਾ ਤੇ ਮਰਨਾ, ਦਿਲ 'ਚ ਵਿਚਾਰ ਲੈ, ਤੂੰ ਦਿਲ 'ਚ ਵਿਚਾਰ ਲੈ। ਇਸ ਕੋਲੋਂ ਜੇ ਤੂੰ ਛੁਟਕਾਰਾ ਪਾਵਣਾ, ਵਾਹਿਗੁਰੂ ਚ ਤਾਰ ਲੈ, ਤੂੰ ਵਾਹਿਗੁਰੂ ਚ ਤਾਰ ਲੈ। ਰੱਬ ਇਸ ਬੰਦੇ ਨੂੰ ਕਿੱਧਰ ਘੱਲਦਾ, ਕੋਈ ਪਤਾ ਨਹੀਂ ਚੱਲਦਾ, ਕੋਈ ਪਤਾ ਨਹੀਂ ਚੱਲਦਾ। ਦੁਨੀਆ ਤੇ ਮੇਲਾ ਬੰਦੇ ਘੜੀ ਪਲ ਦਾ, ਕੋਈ ਪਤਾ ਨਹੀਂ ਚੱਲਦਾ, ਕੋਈ ਪਤਾ ਨਹੀਂ ਚੱਲਦਾ। ਦੁਨੀਆ ਤੋਂ ਜੇ ਤੂੰ ਤੁਰੇ ਹਾਥੀ ਝਾੜ ਕੇ, ਦਾਰਾ ਤੇ ਸਿਕੰਦਰ, ਮਾਰਿਆ ਹਰਨਾਕਸ ਨੂੰ ਪੇਟ ਪਾੜ ਕੇ, ਬਾਹਰ ਸੀ ਨਾ ਅੰਦਰ, ਬਾਹਰ ਸੀ ਨਾ ਅੰਦਰ। ਉਹ ਉੱਥੇ ਨੀ ਸਿਫਾਰਸ਼ ਦਾ ਗੇੜ ਚੱਲਦਾ, ਲੇਖਾ ਗੱਲ ਗੱਲ ਦਾ, ਓਏ ਲੇਖਾ ਗੱਲ ਗੱਲ ਦਾ। ਦੁਨੀਆ ਤੇ ਮੇਲਾ ਬੰਦੇ ਘੜੀ ਪਲ ਦਾ, ਕੋਈ ਪਤਾ ਨਹੀਂ ਚੱਲਦਾ, ਕੋਈ ਪਤਾ ਨਹੀਂ ਚੱਲਦਾ। ਹੋ ਪਿਛਲਾ ਤੂੰ ਬੀਜਿਆ ਜੋ ਫਿਰੇ ਵਾਢੇ ਦਾ, ਅੱਗੇ ਚੰਗਾ ਬੀਜ ਲੈ, ਤੂੰ ਅੱਗੇ ਚੰਗਾ ਬੀਜ ਲੈ। ਲੈਣੇ ਦੇਣੇ ਵਾਲਾ ਗੇੜ ਨਹੀਂ ਛੱਡਦਾ, ਬਦਲ ਨਸੀਬ ਲੈ, ਤੂੰ ਬਦਲ ਨਸੀਬ ਲੈ। ਕਵੀ ਜਰਨੈਲ ਕਾਸੀ ਟਾਚੀ ਚੱਲਦਾ, ਗੇੜ ਅੰਨ ਜਲਦਾ, ਓਏ ਗੇੜ ਅੰਨ ਜਲਦਾ। ਦੁਨੀਆ ਤੇ ਮੇਲਾ ਬੰਦੇ ਘੜੀ ਪਲ ਦਾ, ਕੋਈ ਪਤਾ ਨਹੀਂ ਚੱਲਦਾ, ਕੋਈ ਪਤਾ ਨਹੀਂ ਚੱਲਦਾ। ਇੱਕ ਲੱਖ ਪੂਤ ਸਵਾ ਲੱਖ ਨਾਤੀਆ, ਰਿਹਾ ਨਾ ਇਨਸਾਨ ਜੀ, ਓਏ ਰਿਹਾ ਨਾ ਇਨਸਾਨ ਜੀ। ਜਗਦਾ ਨਾ ਰੌਣ ਕਰੇ ਦੀਵਾ ਬਾਤੀ ਐ, ਮੁੱਕਾ ਖਾਨਦਾਨ ਜੀ, ਹੋ ਮੁੱਕਾ ਖਾਨਦਾਨ ਜੀ। ਕਾਲ ਬਲੀ ਜਿਸੇ ਨੂੰ ਸੁਨੇਹਾ ਘੱਲਦਾ, ਹੋ ਮੁੜ ਕੇ ਨੀ ਟਾਲਦਾ, ਉਹ ਮੁੜ ਕੇ ਨੀ ਟਾਲਦਾ। ਦੁਨੀਆ ਤੇ ਮੇਲਾ ਬੰਦੇ ਘੜੀ ਪਲ ਦਾ, ਕੋਈ ਪਤਾ ਨਹੀਂ ਚੱਲਦਾ, ਕੋਈ ਪਤਾ ਨਹੀਂ ਚੱਲਦਾ। ਚਿੱਤਰ ਗੁਪਤ ਦੇਣਗੇ ਗਵਾਹੀਆਂ ਨੂੰ, ਦੇਖੀ ਠੋਕ ਠੋਕ ਵੇ, ਦੇਖੀ ਠੋਕ ਠੋਕ ਵੇ।
ਕਰਦਾ ਕਮਾਈਆਂ ਜਿਹੜੀ ਲੁਕ ਲੁਕ ਵੇ, ਹੁੰਦਾ ਸਭ ਨੋਟ ਵੇ, ਹੁੰਦਾ ਸਭ ਨੋਟ ਵੇ। ਉੱਥੇ ਲੇਖਾ ਦੇਣਾ ਪੈਣਾ ਗੱਲ ਗੱਲ ਦਾ, ਹਿਸਾਬ ਪਲ ਪਲ ਦਾ, ਹਿਸਾਬ ਪਲ ਪਲ ਦਾ। ਦੁਨੀਆ ਤੇ ਮੇਲਾ ਬੰਦੇ ਘੜੀ ਪਲ ਦਾ, ਕੋਈ ਪਤਾ ਨਹੀਂ ਚੱਲਦਾ, ਕੋਈ ਪਤਾ ਨਹੀਂ ਚੱਲਦਾ। ਦੁਨੀਆ ਤੇ ਮੇਲਾ ਬੰਦੇ ਘੜੀ ਪਲ ਦਾ, ਕੋਈ ਪਤਾ ਨਹੀਂ ਚੱਲਦਾ, ਕੋਈ ਪਤਾ ਨਹੀਂ ਚੱਲਦਾ।